ਸਤਿ ਸ਼੍ਰੀ ਅਕਾਲ ਜੀ, ਕੁਲਵਿੰਦਰ ਬੋਲ ਰਿਹਾ jagbani ਪੰਜਾਬ ਕੇਸਰੀ ਤੋਂ।
ਹਾਂਜੀ।
ਮੇਰੀ ਗੱਲ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਹੋ ਰਹੀ ਹੈ?
ਹਾਂਜੀ।
ਡੱਲੇਵਾਲ ਸਾਹਿਬ, 13 ਫਰਵਰੀ ਦਾ ਕੋਈ ਐਲਾਨ ਕੀਤਾ ਗਿਆ ਹੈ ਕਿ ਦਿੱਲੀ ਦੇ ਵੱਲ ਰਵਾਨਾ ਹੋਣਗੇ ਕਿਸਾਨ?
ਹਾਂਜੀ ਹਾਂਜੀ ਦੇਖੋ, ਅੱਜ ਅਜਨਾਲਾ ਗੁਰੂ ਅਜਨਾਲਾ ਨਹੀਂ, ਜੰਡਿਆਲਾ ਗੁਰੂ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਜੰਡਿਆਲਾ ਗੁਰੂ ਇੱਕ ਮਤਲਬ ਵੱਡੀ ਕਾਨਫਰੰਸ ਹੋਈ ਹੈ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ।
ਜੀ, ਠੀਕ।
ਔਰ ਉਹਦੇ 'ਚ ਐਲਾਨ ਕੀਤਾ ਗਿਆ ਹੈ 13 ਫਰਵਰੀ ਨੂੰ ਅਸੀਂ ਦਿੱਲੀ ਵੱਲ ਕੂਚ ਕਰਾਂਗੇ, ਕਿਉਂਕਿ ਜਿਹੜਾ ਪਿੱਛੇ ਐਸਕੇਐਮ ਨਾਨ ਪੋਲੀਟੀਕਲ ਨੇ ਇੱਕ ਪ੍ਰੋਗਰਾਮ ਦਿੱਤਾ ਸੀਗਾ 6-7
ਜੀ
ਕਿ ਅਸੀਂ ਫਰਵਰੀ ਦੇ ਵਿੱਚ ਵੱਡਾ ਕਾਫਲਾ ਲੈ ਕੇ, ਵੱਡਾ ਇਕੱਠ ਲੈ ਕੇ ਦਿੱਲੀ ਆਵਾਂਗੇ, ਕਿਉਂਕਿ ਸਰਕਾਰ ਫਰਵਰੀ ਦੇ ਵਿੱਚ ਕਿਸਾਨਾਂ ਦੀ
ਹੂੰ
ਜਿਵੇਂ ਕਣਕ ਹੋ ਗਈ, ਛੋਲੇ ਹੋ ਗਏ, ਜਾਂ ਜਿਹੜੇ ਸਾਡੇ ਸਹਾਇਕ ਧੰਦੇ ਨੇ, ਜਿਨ੍ਹਾਂ ਦੇ ਵਿੱਚੋਂ ਪੋਲਟਰੀ ਹੋ ਗਿਆ, ਜਿਨ੍ਹਾਂ ਦੇ ਵਿੱਚ ਡੇਅਰੀ ਫਾਰਮ ਹੋ ਗਿਆ, ਇਹਨਾਂ ਦੇ ਜਿਹੜੇ ਪ੍ਰੋਡਕਟਸ ਨੇ ਉਹ ਬਾਹਰ ਤੋਂ ਜਿਹੜੇ ਮੰਗਵਾਉਂਦੀ ਆ ਉਹਦੇ ਤੋਂ ਇੰਪੋਰਟ ਡਿਊਟੀ ਕਿਸੇ ਤੋਂ ਖਤਮ ਕਰਨ ਲੱਗੀ ਹੈ ਬਿਲਕੁਲ, ਜਿਵੇਂ ਕਣਕ ਹੈ, ਕਣਕ ਤੋਂ ਖਤਮ ਕਰਨ ਲੱਗੀ ਹੈ, ਬਾਕੀ ਚੀਜ਼ਾਂ ਤੋਂ ਰਿਡਿਊਸ ਕਰਨ ਲੱਗੀ ਹੈ।
ਹੂੰ ਜੀ, ਹੂੰ ਹੂੰ
ਅਗਰ ਇਹ ਕਰਦੀ ਹੈ ਸਰਕਾਰ ਤਾਂ ਦੇਸ਼ ਦੇ ਕਿਸਾਨ ਦੀ ਦੁਰਦਸ਼ਾ ਹੋਏਗੀ। ਕਿਉਂ? ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਕਿਸਾਨਾਂ ਨੂੰ ਬਹੁਤ ਵਧੀਆ ਸਬਸਿਡੀਆਂ ਦਿੱਤੀਆਂ ਜਾਂਦੀਆਂ ਨੇ ਔਰ ਇੱਥੋਂ ਦੇ ਕਿਸਾਨ ਨੂੰ ਜਿਹੜੀ 1.5% ਸਬਸਿਡੀ ਦਿੱਤੀ ਜਾਂਦੀ ਸੀ ਉਹਨੂੰ ਵੀ ਆਏ ਦਿਨ ਮਤਲਬ ਘਟਾਇਆ ਜਾ ਰਿਹਾ ਹੈ।
ਹੂੰ ਜੀ, ਹੂੰ
ਸੋ ਇਸ ਕਰਕੇ ਕਿਸਾਨ ਖੁੱਲੀ ਮੰਡੀ ਦੇ ਵਿੱਚ ਮੁਕਾਬਲਾ ਕਰਨ ਦੇ ਸਮਰੱਥ ਨਾ ਹੋਣ ਕਰਕੇ ਇਹ ਇੰਪੋਰਟ ਡਿਊਟੀ ਲੱਗਦੀ ਹੁੰਦੀ ਸੀ।
ਠੀਕ।
ਇਹ ਖਤਮ ਕਰਕੇ ਸਰਕਾਰ ਨੇ ਬਾਹਰਲੇ ਮੁਲਕਾਂ, ਖਾਸ ਕਰਕੇ ਅਮਰੀਕਾ ਵਰਗੇ ਮੁਲਕਾਂ ਦੇ ਮੂਹਰੇ ਬਿਲਕੁਲ ਗੋਡੇ ਟੇਕ ਕੇ ਦੇਸ਼ ਦੇ ਕਿਸਾਨ ਦਾ ਇੱਕ ਤਰੀਕੇ ਦੇ ਨਾਲ ਮੌਤ ਦੇ ਵਾਰੰਟਾਂ ਤੇ ਸਾਈਨ ਕੀਤੇ ਨੇ।
ਹੂੰ
ਇਹਦੇ ਵਿਰੋਧ ਦੇ ਵਿੱਚੋਂ ਇਹ ਪ੍ਰੋਗਰਾਮ ਲਿਖਿਆ ਸੀ।
ਹੂੰ
ਬਾਅਦ ਦੇ ਵਿੱਚ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਨੇ ਆ ਕੇ ਸਾਨੂੰ ਸਮਰਥਨ ਦਿੱਤਾ ਔਰ ਪਿਛਲੇ ਕੁਝ ਦਿਨ ਪਹਿਲਾਂ ਸਾਨੂੰ ਕਰਨਾਟਕਾ, ਕੇਰਲਾ, ਤਾਮਿਲਨਾਡੂ ਔਰ ਤੇਲੰਗਾਨਾ, ਇਹਨਾਂ ਤਿੰਨਾਂ ਸਟੇਟਾਂ ਦੇ ਵਿੱਚ ਵੱਡੀਆਂ ਕਾਨਫਰੰਸਾਂ ਹੋਈਆਂ ਇਸੇ ਤਰ੍ਹਾਂ, ਔਰ ਉੱਥੋਂ 35 ਕਿਸਾਨ ਜਥੇਬੰਦੀਆਂ, 35 ਸੰਗਠਨਾਂ ਦੀ ਇਸ ਮੰਗ ਨੂੰ ਲੈ ਕੇ ਐਸਕੇਐਮ ਨਾਨ ਪੋਲੀਟੀਕਲ ਦਾ ਉਹ ਹਿੱਸਾ ਬਣੀਆਂ, ਉਹਦੇ ਨਾਲ ਰਲ ਕੇ ਚੱਲਣ ਦਾ ਉਹਨੇ ਐਡ ਕੀਤਾ ਔਰ ਉਹਦੇ ਚੋਂ ਇਹ ਸਾਡਾ ਪ੍ਰੋਗਰਾਮ ਹੈ।
ਜੀ ਜੀ, ਜੀ
ਸਰਕਾਰ ਨੇ ਪਿਛਲੇ ਸਮੇਂ ਜਿਹੜੀਆਂ ਸਾਡੇ ਨਾਲ ਇਲੈਕਸ਼ਨਾਂ ਦੇ ਦੌਰਾਨ ਜਾਂ ਅੰਦੋਲਨ ਦੇ ਦੌਰਾਨ ਵਾਅਦੇ ਕੀਤੇ, ਉਹਨਾਂ ਵਾਅਦਿਆਂ ਤੋਂ ਸਰਕਾਰ ਭੱਜ ਚੁੱਕੀ ਹੈ।
ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ, ਲੈਂਡ ਐਕੁਜੀਸ਼ਨ ਐਕਟ ਦੀ ਗੱਲ ਨੂੰ ਲੈ ਕੇ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਦਿੱਲੀ ਵੱਲ ਮਤਲਬ ਕੂਚ ਕਰਨ ਲਈ 13 ਤਰੀਕ ਮਤਲਬ ਫਿਕਸ ਕੀਤੀ ਹੈ।
ਡੱਲੇਵਾਲ ਜੀ, ਜੋ ਪਹਿਲਾਂ ਮੰਗ ਪੱਤਰ ਵੀ ਦਿੱਤੇ ਸੀਗੇ ਕੁਝ ਕੁ ਦਿਨ ਪਹਿਲਾਂ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਵੱਖ-ਵੱਖ ਡੀਸੀ ਸਾਹਿਬਾਨਾਂ ਨੂੰ, ਉਸ ਤੋਂ ਬਾਅਦ ਕੋਈ ਰਿਵਰਟ ਆਇਆ ਵਾ ਸਰਕਾਰ ਦਾ?
ਤੇ ਇਹੀ ਤਾਂ ਰੌਲਾ ਹੈ ਨਾ ਜੀ, ਸਰਕਾਰਾਂ ਨੇ ਸਾਡੇ ਮੰਗ ਪੱਤਰਾਂ ਨੂੰ, ਸਾਡੇ ਪੀਸਫੁਲੀ ਕੀਤੇ ਹੋਏ ਪ੍ਰੋਟੈਸਟਾਂ ਨੂੰ ਬਿਲਕੁਲ ਸਰਕਾਰ ਅਹਿਮੀਅਤ ਦੇਣੋਂ ਹਟਦੀ ਹੈ, ਕਿਉਂਕਿ ਸਰਕਾਰ ਸਮਝਦੀ ਹੈ ਕਿ ਜਿੰਨਾ ਇਹ ਲੋਕ ਸੜਕਾਂ ਤੇ ਆਉਣਗੇ ਔਰ ਸੜਕਾਂ ਉੱਤੇ ਬੈਠਣਗੇ, ਸੜਕਾਂ ਰੋਕਣਗੇ, ਕਿਉਂਕਿ ਸਾਰਾ ਮੀਡੀਆ ਆਪਾਂ ਦੇਖਿਆ ਦਿੱਲੀ ਬੈਠੇ ਰਹੇ, ਦਿੱਲੀ ਸਾਰਾ ਮੀਡੀਆ ਇੱਕਦਮ ਮਤਲਬ ਕੇਂਦਰ ਸਰਕਾਰ ਦੀ ਬੋਲੀ ਬੋਲਦਾ ਰਿਹਾ, ਜਿੰਨਾ ਦਿੱਲੀ ਦਾ ਮੀਡੀਆ ਸੀ, ਨੈਸ਼ਨਲ ਮੀਡੀਆ।
ਜੀ
ਸਾਨੂੰ ਤਾਂ ਮਾੜਾ ਮੋਟਾ ਜੇ ਸਾਡੇ ਲੋਕਲ ਮੀਡੀਆ ਨੇ ਜਾਂ ਜਿਹੜਾ ਸਾਡਾ ਸੋਸ਼ਲ ਮੀਡੀਆ ਸੀ ਉਹਦੇ ਤੋਂ ਸਪੋਰਟ ਮਿਲੀ ਉੱਥੇ। ਔਰ ਇਸੇ ਤਰੀਕੇ ਦੇ ਨਾਲ ਜਦੋਂ ਹੁਣ ਕਿਤੇ ਹੁੰਦਾ ਹੈ ਤਾਂ ਜਿਹੜਾ ਬਹੁਤ ਸਾਰਾ ਹਿੱਸਾ ਸਾਡੇ ਮੀਡੀਏ ਦਾ ਉਹਨੂੰ ਦਬਾ ਲਿਆ ਜਾਂਦਾ ਹੈ, ਕਿਸੇ ਤੇ ਕੇਸ ਮੁਕੱਦਮੇ ਦਾ ਡਰ ਪਾ ਕੇ ਕਿਸੇ ਨੂੰ ਕਿਸੇ ਤਰੀਕੇ ਨਾਲ ਗਲ ਘੁੱਟਿਆ ਜਾ ਰਿਹਾ ਹੈ। ਤੇ ਉੱਥੇ ਆ ਕੇ ਫਿਰ ਮਤਲਬ ਮੀਡੀਆ ਸਾਡੀ ਗੱਲ, ਸਰਕਾਰ ਜਦੋਂ ਕਹਿੰਦੀ ਹੈ ਨਾ ਕਿ ਜੀ ਆਹ ਦੇਖੋ ਲੋਕਾਂ ਨੇ ਰਾਹ ਰੋਕ ਲਏ, ਲੋਕ ਔਖੇ ਹੁੰਦੇ ਨੇ, ਔਰ ਸਰਕਾਰ ਦੇ ਪ੍ਰੈਸ਼ਰ ਥੱਲੇ ਆ ਕੇ ਸਾਨੂੰ ਬਦਨਾਮ ਕੀਤਾ ਜਾਂਦਾ ਮੀਡੀਆ ਦੇ ਵਿੱਚ, ਲੋਕਾਂ ਦੇ ਵਿੱਚ।
ਜੀ
ਔਰ ਸਰਕਾਰ ਵੀ ਇਹ ਚਾਹੁੰਦੀ ਹੈ ਕਿ ਸੜਕਾਂ ਤੇ ਬੈਠਣ, ਫਿਰ ਇਹਨਾਂ ਨੂੰ ਬਦਨਾਮ ਕਰੀਏ ਤੇ ਲੋਕਾਂ ਦੇ ਵਿੱਚ ਕੋਲੋਂ ਹੀ ਇਹਨਾਂ ਦੇ ਅੰਦੋਲਨ ਦਾ ਵਿਰੋਧ ਕਰਵਾਈਏ। ਇਹ ਸਰਕਾਰਾਂ ਦੀਆਂ ਨੀਤੀਆਂ ਨੇ। ਇਹ ਤਾਂ ਪੀਸਫੁਲੀ ਕਿਤੇ ਮੰਗ ਪੱਤਰ ਦੇਈਏ, ਉਹ ਕਿਸਾਨਾਂ ਦੀ ਤਕਲੀਫ ਹੁੰਦੀ ਹੈ, ਉਹ ਚਾਹੇ ਡੀਸੀਆਂ ਦੇ ਮਾਧਿਅਮ ਤੋਂ ਦੇਈਏ, ਚਾਹੇ ਗਵਰਨਰ ਦੇ ਮਾਧਿਅਮ ਤੋਂ ਦੇਈਏ, ਚਾਹੇ ਪ੍ਰਧਾਨ ਮੁੱਖ ਮੰਤਰੀ ਦੇ ਮਾਧਿਅਮ ਤੋਂ ਦੇਈਏ, ਚਾਹੇ ਐਮਪੀਆਂ ਦੇ ਮਾਧਿਅਮ ਤੋਂ ਦੇਈਏ, ਉਹਨੂੰ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ।
ਜੀ ਜੀ ਬਿਲਕੁਲ ਬਿਲਕੁਲ।
ਲੇਕਿਨ ਸਰਕਾਰਾਂ ਤੁਸੀਂ ਦੇਖ ਰਹੇ ਹੋ ਕੋਈ ਗੌਰ ਨਹੀਂ ਕਰਦੀਆਂ, ਤੇ ਸਰਕਾਰਾਂ ਕਿਸਾਨਾਂ ਨੂੰ ਔਰ ਅੰਦੋਲਨਕਾਰੀਆਂ ਨੂੰ ਬਦਨਾਮ ਕਰਨ ਦੇ ਉੱਤੇ ਤੁਲੀਆਂ ਹੋਈਆਂ ਨੇ।
ਜੋ ਆਪਾਂ ਜਿਵੇਂ ਕਿ ਤੁਸੀਂ ਪਹਿਲਾਂ ਮੈਮੋਰੰਡਮ ਭੇਜ ਦਿੱਤੇ ਆ ਤੇ ਉਸ ਤੋਂ ਬਾਅਦ ਹੁਣ 13 ਫਰਵਰੀ ਤੋਂ ਪਹਿਲਾਂ ਕੋਈ ਰਿਮਾਈਂਡਰ ਭੇਜਣ ਦੀ ਕੋਸ਼ਿਸ਼ ਕੀਤੀ ਜਾਊਗੀ ਤੁਹਾਡੇ ਵੱਲੋਂ, ਜਥੇਬੰਦੀਆਂ ਦੇ ਵੱਲੋਂ, ਜਾਂ ਸਿੱਧਾ ਐਲਾਨ ਹੀ ਹੋਵੇਗਾ ਕਿ ਵੀ ਕੂਚ ਹੀ ਕਰੋਗੇ?
ਤੇ ਹਜੇ ਤੱਕਰ ਅਸੀਂ ਨਹੀਂ, ਮੈਂ ਦੱਸਦਾ, ਰਿਮਾਈਂਡਰ ਭੇਜਣ ਵਾਲੀ ਕੋਈ ਗੱਲ ਬਾਕੀ ਤਾਂ ਰਹੀ ਨਹੀਂ ਹੈ। ਫਿਰ ਵੀ ਇਹ ਗੱਲ ਠੀਕ ਹੈ, ਤੁਹਾਡੀ ਵਿਚਾਰੀ ਜਾ ਸਕਦੀ ਹੈ, ਨਹੀਂ ਤਾਂ ਮੇਰਾ ਜਿਹੜੀ ਮੇਰੀ ਸਮਝ ਕਿਵੇਂ ਕੰਮ ਕਰਦੀ ਹੈ, ਪਹਿਲਾਂ ਡੀਸੀਆਂ ਦੇ ਰਾਹੀਂ ਹੀ ਮੰਗ ਪੱਤਰ ਭੇਜੇ, ਫਿਰ ਦੋ ਵਾਰੀ ਅਸੀਂ ਗਵਰਨਰਾਂ ਦੇ ਰਾਹੀਂ ਇਹ ਮੰਗ ਪੱਤਰ ਭੇਜ ਲਏ, ਫਿਰ ਵੀ ਸਰਕਾਰ ਦੀ ਸਿਹਤ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ, ਤਾਂ ਉਸ ਤੋਂ ਬਾਅਦ ਫਿਰ ਮਤਲਬ ਰਿਮਾਈਂਡਰ ਭੇਜਣ ਦੀ ਕੋਈ ਤੁਕ ਨਹੀਂ ਰਹਿ ਜਾਂਦੀ।
ਠੀਕ ਜੀ। ਯਾਨੀ ਕਿ ਹੁਣ ਤੁਹਾਡਾ ਆਖਰੀ ਫੈਸਲਾ ਜੋ ਹੈਗਾ ਕਿ 13 ਫਰਵਰੀ ਨੂੰ ਤੁਸੀਂ ਉੱਧਰ ਕੂਚ ਕਰੋਗੇ।
ਹਾਂ, ਉਹ ਫੈਸਲਾ ਲਿਆ ਜਾ ਚੁੱਕਿਆ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ jagbani ਪੰਜਾਬ ਕੇਸਰੀ ਦੇ ਨਾਲ ਗੱਲ ਕਰਨ ਦੇ ਲਈ।